ਦੱਸ ਹੀ ਨਹੀਂ ਸਕੇ।
ਤੋਪਾਂ ਅੱਗੇ ਬਾਗੀ ਸਰਦਾਰ।
ਤੋਪਾਂ ਅੱਗੇ ਬਾਗੀ ਸਰਦਾਰ ਖੜ੍ਹ ਗਏ, ਚੁੱਕ ਚੁੱਕ ਅੱਡੀਆਂ।
ਹੁਣ ਇਹ ਕਿੱਥੇ ਕੁ ਜਾ ਕੇ ਗੱਲ ਖੜਦੀ ਹੈ?
ਇਹ ਉਹ ਸਮੇਂ ਦੀ ਗੱਲ ਹੈ ਜੀ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ।
ਵਿੱਚ, ਹਾਂ।
1848-49 ਦੇ ਵਿੱਚ ਕੰਪਲੀਟ ਹੋ ਗਿਆ ਸੀ ਨਾ ਪੰਜਾਬ ਤੇ।
ਹੂੰ ਹੂੰ
ਤੇ ਉਹ ਸਮੇਂ ਤੋਂ ਬਾਅਦ ਇੱਕ ਚੀਜ਼ ਹੋਰ, ਜਿਵੇਂ ਆਪਾਂ ਪਿੱਛੇ ਗੱਲ ਕਰਕੇ ਆਏ ਬੰਦਾ ਸਿੰਘ ਬਹਾਦਰ ਤੋਂ ਪਿੱਛੋਂ ਵੀ ਇਹ ਕਬਜ਼ੇ ਤੋਂ ਬਾਅਦ ਕਈ ਸੋਚਦੇ ਹੋਣਗੇ ਵੀ ਜੀ ਲੜਨੋਂ ਹਟ ਗਏ। ਉਦੋਂ ਵੀ ਸਟਰਗਲ ਕਰ ਰਹੇ ਸੀ ਪੰਜਾਬੀ ਵੀ ਸਾਡੇ ਤੇ ਕਬਜ਼ਾ ਅਸੀਂ ਮੰਨਦੇ ਹੀ ਨਹੀਂ ਹੈਗੇ, ਅਸੀਂ ਨਹੀਂ ਮੰਨਦੇ।
ਸੀ ਅਧੀਨਗੀ ਕਬੂਲੀ ਹੋਈ ਨਹੀਂ ਉਹਨਾਂ ਦੀ।
ਜਿਵੇਂ ਵੀਰ ਸਿੰਘ ਨਰੰਗਾਬਾਦ ਦਾ ਜ਼ਿਕਰ ਆ, ਬਾਬਾ ਰਾਮ ਸਿੰਘ ਕੂਕਾ ਦਾ ਜ਼ਿਕਰ ਆ।
ਹਾਂ।
ਇਹ ਉਹ ਸਮੇਂ ਦੀ ਗੱਲ ਹੈ ਭਾਈ ਬਰਿਆਮ ਸਿੰਘ ਮਲੇਰਕੋਟਲਾ ਵਿਖੇ, ਜਦੋਂ ਇਹਨਾਂ ਨੇ 1872 ਦੇ ਵਿੱਚ 66 ਜਿਹੜੇ ਯੋਧਿਆਂ ਨੂੰ ਤੋਪਾਂ ਨਾਲ ਉਡਾਇਆ ਸੀ। ਇਹਨਾਂ ਨੇ ਸਾਰੇ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਜੋ ਸਿੱਕੇ ਸੀ ਬੰਦ ਕਰਕੇ ਆਪਣੇ ਨਾਂ ਤੇ ਚਲਾ ਲਏ ਸੀ ਅੰਗਰੇਜ਼ਾਂ ਨੇ।
ਅੰਗਰੇਜ਼ਾਂ ਨੇ।
ਉਦੋਂ ਇਹ ਵਿਦਰੋਹ ਕਰ ਰਹੇ ਸੀਗੇ। ਤਾਂ ਭਾਈ ਜਿਹੜਾ ਬਰਿਆਮ ਸਿੰਘ ਸੀ ਉਹਦਾ ਕੱਦ ਛੋਟਾ ਸੀ ਤੋਪ ਤੋਂ, ਉਹਨਾਂ ਨੇ ਪੱਥਰ ਰੱਖ ਲਿਆ ਸੀ ਆਪਣੇ ਨੀਚੇ।
ਤੋਪ ਦੇ ਮੇਚ ਦਾ ਹੋਣਾ।
ਹਾਂ, ਜਿਵੇਂ ਪੱਥਰ ਤੇ ਵੀ ਉਹਨੇ ਅੱਡੀਆਂ ਚੱਕੀਆਂ ਸੀ, ਹਿੱਕ ਹੈ ਜਿਹੜੀ ਉਹ ਤੋਪ ਦੇ ਵੀ ਹਾਂ ਵੀ ਹਿੱਕ ਤੇ ਖਾਦੀ ਹੈ।
ਵਾਹ। ਅੱਛਾ, ਵੀ ਉਹਦੇ ਮੂਹਰੇ ਲਾ ਕੇ ਲਾਉਣ ਵਾਸਤੇ, ਹਾਂ ਮੈਂ ਉਹਦੇ, ਹਾਂ
ਤਾਂ ਉਹ ਕੱਦ ਉਹਦਾ ਛੋਟਾ ਸੀਗਾ ਤੇ ਉਮਰ ਵੀ ਸ਼ਾਇਦ ਛੋਟੀ ਸੀ ਉਹਨਾਂ ਦੀ।
ਹਾਂ ਹਾਂ ਹਾਂ।
ਉਹਨਾਂ ਦੇ ਜਜ਼ਬੇ ਨੂੰ ਲਿਖਿਆ ਮੈਂ ਵੀ ਤੋਪਾਂ ਅੱਗੇ ਬਾਗੀ ਸਰਦਾਰ ਖੜ ਗਏ, ਚੁੱਕ ਚੁੱਕ ਅੱਡੀਆਂ ਬਾਗੀ।
ਯਾਰ ਦੇਖੋ, ਇਹ ਕਿੱਡੀ ਬੜੀ ਗੱਲ ਹੈ, ਇਹ ਪਤਾ ਹੈ ਵੀ ਮੈਂ ਤੋਪ ਅੱਗੇ ਆ ਕੇ ਮਰ ਜਾਣਾ ਹੈ।
ਹਾਂਜੀ, ਵੀ ਇਹ ਕੋਈ ਫਿਲਮੀ ਸੀਨ ਨਹੀਂ ਹੈਗੇ, ਕਾਲਪਨਿਕ, ਇਹ ਰਿਐਲਿਟੀ ਹੈ ਵੀ ਉਦੋਂ ਆਬੋ ਹਵਾ ਕਿਹੋ ਜਿਹੀ ਬਣੀ ਹੋਊਗੀ।
ਹਾਂ, ਰੀਅਲ। ਹੂੰ।
ਇਹ ਚੀਜ਼ ਦਾ ਵੀ ਇਤਿਹਾਸ ਪਤਾ ਨਹੀਂ ਹੈਗਾ ਜੀ ਬਹੁਤਿਆਂ ਨੂੰ ਜੀ।
ਪਤਾ ਹੀ ਨਹੀਂ ਹੈਗਾ ਇਹ ਬਹੁਤਿਆਂ ਨੂੰ।
ਹਾਂਜੀ
ਕੀ ਇਹ ਮੇਰਾ ਖਿਆਲ ਹੈ ਵੀ ਜੇ ਮੈਂ ਕਹਾਂ 95-96% ਸਾਡੇ ਪਤਾ ਹੀ ਨਹੀਂ ਹੈ।
ਹਾਂਜੀ ਹਾਂਜੀ
2-4% ਹੋਣਗੇ ਜਿਹੜੇ ਪੜ੍ਹਦੇ ਹੈ, ਉਹਨਾਂ ਨੂੰ ਪਤਾ ਹੈਗਾ, ਬਾਕੀ ਦੇ ਬਹੁਤਿਆਂ ਨੂੰ ਪਤਾ ਹੀ ਨਹੀਂ ਹੈਗਾ ਸਾਡੇ।
ਹਾਂਜੀ ਹਾਂਜੀ, ਪੜ੍ਹਨਾ ਚਾਹੀਦਾ ਹੈ, ਕੂਕਾ ਲਹਿਰ ਬਾਰੇ ਪੜ੍ਹਨਾ ਚਾਹੀਦਾ, ਉਹਦੇ ਵਿੱਚੋਂ ਬੜਾ ਕੁਝ ਮਿਲਦਾ ਹੈ। ਅੰਗਰੇਜ਼ਾਂ ਦੇ ਖਿਲਾਫ ਉਹਨਾਂ ਦੇ ਜੋ ਵੀ ਕੀਤੇ ਸੀ। ਬਾਬਾ ਰਾਮ ਸਿੰਘ ਜੀ ਬਾਰੇ ਤਾਂ ਐਵੇਂ ਹੀ ਪੜ੍ਹਿਆ ਵੀ ਅਫਗਾਨਿਸਤਾਨ ਦੇ ਵਿੱਚ ਉਧਰੋਂ ਬਹੁਤ ਸਾਰੇ ਮੁਲਕ ਸੀ, ਉਹਨਾਂ ਨੇ ਲਿਖਿਆ ਸੀ ਵੀ ਉਹਨਾਂ ਕੋਲੇ ਜਾਓ ਤੇ ਸਿੱਖ ਕੇ ਆਓ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ ਤੁਹਾਨੂੰ ਉਹਨਾਂ ਦੇ ਕੋਲੋਂ। ਉਹ ਮੁਲਕ ਦੇ ਵਸਿੰਦੇ ਸੀ ਜਿਹੜੇ, ਉਹ ਮੈਂ ਇੱਕ ਜਗ੍ਹਾ ਤੇ ਪੜ੍ਹਿਆ ਸੀ ਵੀ ਉਹ ਕਹਿੰਦੇ ਸੀ ਵੀ ਬਾਬਾ ਰਾਮ ਸਿੰਘ ਕੋਲੇ ਜਾ ਕੇ ਆਓ, ਬਾਬਾ ਰਾਮ ਸਿੰਘ ਬੜੀ ਵੱਡੀ ਚੀਜ਼ ਆ।
ਦੂਜੇ ਮੁਲਕ ਦੇ ਲੋਕ ਕਹਿ ਰਹੇ ਆ ਇਹ। ਹਾਂ, ਉਹੀ ਗੱਲ ਉੱਥੇ।
ਹਾਂਜੀ, ਵੀ ਅੰਡਰਲਾਈਨ ਸਰਦਾਰ ਹੋਣਗੇ ਉਹ।